ਇਹ ਸਾਰੇ ਵੀਰਾਂ ਨੂੰ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗ ਦੀ ਜਿਦਾਂ ਤੁਸੀਂ ਦੇਖਿਆ ਸੀਗਾ ਕਿ ਆਪਾਂ 2 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਪਿੰਡ ਪੀਹੇਵਾਲ ਜ਼ਿਲ੍ਹਾ ਫਲੋਇਪੁਰ ਤੋਂ ਕਿ ਸਾਕੀ ਭੂਆ ਨੇ ਆਪਣੀਆਂ ਭਤੀਜੀਆਂ ਵੇਚ ਦਿੱਤੀਆਂ ਦੇਖੋ ਕਿੱਡਾ ਕਲਯੁਗ ਆ ਗਿਆ ਉੱਥੇ ਹਣ ਕੇ ਸੰਤ ਮੈਨੂੰ ਕਮੈਂਟ ਕਰ ਰਹੀ ਸੀ ਕਿ ਵੀਜੀ ਇਸ ਵੀਡੀਓ ਦਾ ਮੂਹ ਮਥਾ ਨਹੀਂ ਪਤਾ ਲੱਗ ਰਿਹਾ ਤੁਸੀਂ ਵੀਡੀਓ ਕੰਪਲੀਟ ਕਿਉਂ ਨਹੀਂ ਪਾਈ ਬਾਅਦ ਵਿੱਚ ਕੀ ਹੋਇਆ ਅੱਜ ਮੈਂ ਐਸੇ ਕਰਕੇ ਅੱਜ ਮੈਂ ਆ ਵੀਡੀਓ ਪਾ ਰਿਹਾ ਵਾਂ ਕਿ ਮੈਂ ਸੰਗਤ ਨੂੰ ਦੱਸਣਾ ਚਾਹੁੰਨ ਲੱਗਾ ਵਾਂ ਕਿ ਸੰਗਤ ਜੀ ਉੱਥੇ ਸਾਡਾ ਹੋ ਗਿਆ ਸੀਗਾ ਫੋਨ ਬੰਦ ਡੈੱਡ ਹੋ ਗਿਆ ਸੀਗਾ ਕਿਉਂਕਿ ਆ 4 ਦਿਨ ਹੀ ਸੀਗਾ ਪੂਰਾ ਹੈਗਾ ਤੇ ਅਮਰਜੈਂਸੀ ਮੈਨੂੰ ਫੋਨ ਆਇਆ ਸੀਗਾ ਕਿ ਕੋਈ ਪੈਂਮੈਂਟ ਲਈ ਅਫਸਰਤ ਤੁਰੀ ਫਿਰਦੀ ਆ ਤੇ ਜਿਹੜਾ ਕਰਕੇ ਵੀ ਮਤਲਬ ਕਿ ਸਾਡਾ ਫੋਨ ਨਾ ਚਾਰਜ ਹੋਣ ਕਰਕੇ ਉੱਥੇ ਡੈੱਡ ਹੋ ਗਿਆ ਤੇ ਹੁਣ ਮੈਂ ਤੁਹਾਨੂੰ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਉਸ ਤੋਂ ਬਾਅਦ ਜਿੱਥੇ ਸਾਡਾ ਫੋਨ ਡੈੱਡ ਹੋ ਗਿਆ ਘਰ ਨੂੰ ਘੇੜਾ ਪਾਇਆ ਸੀਗਾ ਉਸ ਤੋਂ ਬਾਅਦ ਉੱਥੇ ਕੀ ਹੋਇਆ ਆ ਸੰਗਤ ਜੀ ਜੇ ਇੱਕ ਕਈਆਂ ਵੀਰਾਂ ਦੇ ਮੈਨੂੰ ਕਮੈਂਟ ਆ ਰਹੇ ਕਿ ਵੀਰ ਜੀ ਸਾਨੂੰ ਇਸ ਵੀਡੀਓ ਦੀ ਸਮਝ ਨਹੀਂ ਆ ਰਹੀ ਇਹ ਵੀਡੀਓ ਕਿੱਥੋਂ ਸ਼ੁਰੂ ਹੋਈ ਤੇ ਕੀ ਗੱਲਬਾਤ ਆ ਸ਼ੁਰੂ ਤਾਂ ਜੇ ਤੁਹਾਨੂੰ ਸਮਝ ਇਸ ਕਰਕੇ ਨਹੀਂ ਆ ਰਹੀ ਕਿ ਕਈ ਵੀਰ ਭੈਣਾਂ ਸਿਰਫ ਸੈਕੰਡ ਪਾਰਟ ਹੀ ਦੇਖ ਰਹੇ ਆ ਵੀਡੀਓ ਦਾ ਫਰਸਟ ਪਾਰਟ ਨਹੀਂ ਦੇਖ ਰਹੇ ਇਸ ਵੀਡੀਓ ਦੇ ਵਿੱਚ ਮੈਂ ਥੱਲੇ ਲਿੰਕ ਦੇ ਵਿੱਚ ਫਸਟ ਪਾਰਟ ਵੀ ਦਾ ਵੀ ਲਿੰਕ ਪੇ ਲਾ ਦੇਣ ਲੱਗਾ ਵਾਂ ਸੈਕੰਡ ਪਾਰਟ ਦਾ ਵੀ ਲਿੰਕ ਲਾ ਦੇਣ ਲੱਗਾ ਵਾਂ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਇਹ ਕਹਾਣੀ ਕੀ ਸੀ ਹੁਣ ਮੈਂ ਦੁਬਾਰਾ ਦਸਵਨਾਵਾਂ ਤੇ ਉਹ ਸੰਖਤ ਜਿਹੜੀ ਪਹਿਲਾਂ ਹੀ ਪਤਾ ਜਿਹੜੀ ਉਹ ਬੋਰਿੰਗ ਹੋ ਜੂਗੀ ਮੈਂ ਆਪਾਂ ਟੂ ਦਾ ਪੁਆਇੰਟ ਹੁਣ ਮੈਂ ਗੱਲ ਕਰਾਂਗਾ ਕਿ ਫੋਨ ਜਦੋਂ ਮੇਰਾ ਇੱਥੇ ਡੈੱਡ ਹੋ ਗਿਆ ਤੁਸੀਂ ਵੇਖਿਆ ਸੀਗਾ ਵੀ ਅਸੀਂ ਘਰ ਨੂੰ ਘੇਰਾ ਪਾਇਆ ਸੀਗਾ ਸਰਪੰਚ ਸਾਡੇ ਨਾਲ ਸੀਗੇ ਪਿੰਡ ਦੇ ਵੀਰ ਸਾਡੇ ਨਾਲ ਸੀਗੇ ਪਰ ਉਹ ਬੰਦੇ ਅੰਦਰੋਂ ਬੁਆ ਨਹੀਂ ਸਖੋ ਰਹੇ ਕਿ ਕਿ ਚੋਰ ਨੂੰ ਡਾਰ ਹੁੰਦਾ ਚੋਰ ਨੂੰ ਪਾਲਾ ਹੁੰਦਾ ਵਾ ਠੀਕ ਹੈ ਜੀ ਉਹ ਜਦੋਂ ਉਹਨਾਂ ਨੇ ਬੂਆ ਨਾ ਖੋਲਿਆ ਅਸੀਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੇ ਨਾ ਕਿਤੇ ਕਿ ਨਾ ਬਾਹਰ ਖਿਲਾ ਲਈਏ ਬੂਆ ਖਿਲਾ ਲਈਏ ਬਾਹਰ ਲਾ ਪਰ ਜਦੋਂ ਉਹਨਾਂ ਨੇ ਨਹੀਂ ਖੋਲਿਆ ਫਿਰ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਫੋਨ ਕੀਤਾ ਤੇ ਮੈਂ ਧੰਨਵਾਦ ਕਰਦਾ ਵਾਂ ਜੀਲਾ ਜਿਲੇ ਦੀ ਪੁਲਿਸ ਦਾ ਜਿਨ੍ਹਾਂ ਨੇ ਸਾਡੇ ਕਹਿਣ ਦੇ ਉੱਪਰ ਉਸੇ ਵਲੇ ਐਕਸ਼ਨ ਲਿਆ ਤੇ ਆਏ ਸਾਡੀ ਗੱਲ ਬਾਤ ਸੁਣੀ ਤੇ ਪਰਿਵਾਰ ਨੂੰ ਫਿਰ ਬਾਹਰ ਕੱਢਿਆ ਉਸ ਘਰੋਂ ਫਿਰ ਅਸੀਂ ਪਹੁੰਚਦੇ ਹਾਂ ਥਾਣੇ ਆ ਸਾਡੇ ਨਾਲ ਕਿਸਾਨ ਜਥੇਬੰਦੀ ਬਾਗੀ ਉਹਦੇ ਵੀ ਮੈਂਬਰ ਪਹੁੰਚਦੇ ਆ ਸਾਡੇ ਨਾਲ ਮਹਾਵੀਰ ਵੀਰੋਨੀ ਸੰਸਥਾ ਵਾਲੇ ਸਾਰੇ ਵਾਰਿਸ ਪੰਜਾਬ ਦੇ ਸੰਸਥਾ ਵਾਲੇ ਪਹੁੰਚਦੇ ਆ ਜਦੋਂ ਅਸੀਂ ਥਾਣੇ ਪਹੁੰਚਦੇ ਆ ਤੇ ਉੱਥੇ ਪੁਲਿਸ ਵਾਲੇ ਇਹਨਾਂ ਦੇ ਘਰੋਂ 부ਆ ਕੁੜੀ ਦੀ 부ਆ ਕੁੜੀਆਂ ਦਾ ਫਫੜ ਕੁੜੀਆਂ ਦਾ ਪਿਓ ਤੇ ਕੁੜੀਆਂ ਦੇ ਭਰਾ ਨੂੰ ਉਥੋਂ ਘਰੋਂ ਚੱਕ ਕੇ ਤੇ ਥਾਣੇ ਲੈ ਆਉਂਦੇ ਆ ਇਠਾ ਨੇ ਸਾਡੇ ਸਾਹਮਣੇ ਪੇਸ਼ ਕਰਕੇ ਗੱਲਬਾਤ ਪੁੱਛਦੇ ਆ ਤੇ ਕੁੜੀਆਂ ਦਾ ਪਿਓ ਪਹਿਲਾਂ ਤੇ ਮੰਨਦਾ ਨਹੀਂ ਸੀਗਾ ਜੀ ਮੇਰੀਆਂ ਕੁੜੀਆਂ ਦਾ ਕਹਿੰਦਾ ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਇਹ ਮੇਰਾ ਫੋਨ ਖਰਾਬ ਹੋਇਆ ਹੋਇਆ ਤੇ ਫੋਨ ਬਾਹਰ ਨਾ ਦਿੱਤਾ ਵਾ ਠੀਕ ਹੈ ਜੀ ਅਸੀਂ ਕਹਿੰਨੇ ਆ ਕਿ ਜਿਹੜਾ ਜਿੱਥੇ ਬਾਹਰ ਦਿੱਤਾ ਤੂੰ ਸਾਨੂੰ ਦੱਸ ਅਸੀਂ ਲੈ ਆਉਨੇ ਆ ਪਰ ਜਦੋਂ ਕੋਈ ਸਾਨੂੰ ਠੋਸ ਜਾਣਕਾਰੀ ਨਹੀਂ ਦਿੰਦਾ ਫਿਰ ਅਸੀਂ ਉਸ ਪਹਿੜਾ ਦੇ ਭਰਾ ਨੂੰ ਸਾਈਡ ਤੇ ਕਰਕੇ ਗੱਲ ਕਰਦੇ ਆ ਕਿਉਂਕਿ ਉਹਦੀ ਉਮਰ 14-15 ਸਾਲ ਸੀ ਇਹ ਬੱਚਾ ਸੀਗਾ ਤੇ ਬੱਚੇ ਮੰਨਦੇ ਸੱਚੇ ਹੁੰਦੇ ਆ ਅਸੀਂ ਉਹਨਾਂ ਨੂੰ ਪੂਰਾ ਦਿਲਾਸਾ ਦਿੰਨੇ ਕਿ ਪੁੱਤ ਹੀ ਤੇਰੇ ਦੋਸਤਾਂ ਤੇਰੀ ਦੁਸ਼ਮਣ ਨਹੀਂ ਆ ਤੇਰੇ ਪਾਪਾ ਦੇ ਦੁਸ਼ਮਣ ਨਹੀਂ ਆ ਅਸੀਂ ਉਹਨਾਂ ਬੱਚਿਆਂ ਦਾ ਜਾਣਕਾਰੀ ਲੈਣਾ ਚਾਹੁੰਦੇ ਆ ਕਿ ਉਹ ਬੱਚਿਆਂ ਐਸਾ ਔਰ ਸੇਫ ਵਾ ਕੋਈ ਪ੍ਰੋਬਲਮ ਚ ਨਹੀਂ ਆ ਅਸੀਂ ਬੱਚਿਆਂ ਨਾਲ ਗੱਲ ਕਰਨੀ ਚਾਹੁੰਦੇ ਆ ਪਰ ਬੱਚਿਆਂ ਨਾਲ ਸਾਡੀ ਤਾਂ ਹੀ ਗੱਲਬਾਤ ਹੋਊਗੀ ਜੇਕਰ ਸਾਨੂੰ ਬੱਚਿਆਂ ਦਾ ਕੋਈ ਟਿਕਾਣਾ ਕੋਈ ਐਡਰੈਸ ਕੋਈ ਫੋਨ ਨੰਬਰ ਪਤਾ ਲੱਗੂਗਾ ਤੇ ਬੱਚਾ ਕਹਿੰਦਾ ਵਾ ਕਿ ਮੇਰੀ ਭੂਆ ਨੂੰ ਤੇ ਮੇਰੇ ਡੈਡੀ ਕੋਲ ਸਭ ਕੁਝ ਹੈਗਾ ਵਾ ਇਹ ਜਾਣ ਕੇ ਤੁਹਾਨੂੰ ਉਹ ਕੋ ਬਣਾ ਰਿਹਾ ਇਹਨਾਂ ਕੋਲ ਐਡਰੈਸ ਤੇ ਮੋਬਾਈਲ ਨੰਬਰ ਸਭ ਕੁਝ ਹੈਗਾ ਚਲੋ ਫਿਰ ਪੁਛ ਆ ਡਿਪਾਰਟਮੈਂਟ ਥੋੜਾ ਸ਼ਕਤੀ ਨਾਲ ਉਹਨਾਂ ਨੂੰ ਜਦੋਂ ਪੁੱਛ ਕੇ ਚਾਰਤਾ ਫਿਰ ਉਹ ਐਡਰੈਸ ਦੱਸ ਦਿੰਦੇ ਆ ਇੱਕ ਪਿੰਡ ਰਾਸਤਨ ਵਹੀ ਆ ਇੱਕ ਬੱਚੀ ਹਰਿਆਣੇ ਵਹੀ ਆ ਠੀਕ ਹੈ ਜੀ ਤੇ ਫਿਰ ਜੋ ਉਸ ਵੀਡੀਓ ਦੇ ਵਿੱਚ ਜੋ ਉਸ ਮਤਲਬ ਕਿ ਅਸੀਂ ਅੱਗੇ ਕਾਰਵਾਈ ਕੀਤੀ ਉਹਦੀ ਮੈਂ ਵੀਡੀਓ ਸੰਜੀਤ ਨੂੰ ਸਵੇਰੇ ਬਣਾ ਕੇ ਪਾਉਂਗਾ ਕਾਰਨ ਇਹ ਆ ਕਿ ਅ ਅੱਜ ਮੇਰਾ ਮੂਡ ਨਹੀਂ ਠੀਕ ਆ ਜਿਉਂਕਿ ਮੇਰਾ ਦੋਸਤ ਸੀਗਾ ਮੇਰਾ ਭਰਾ ਸੀਗਾ ਮੇਰੇ ਨਾਲ ਇਕੱਠੇ ਖੇਡਦੇ ਮਿਲਦੇ ਰਹਾਂ ਤੇ ਕੱਲ ਉਹਦੀ 20 ਜੂਨ ਨੂੰ ਮਲਕ ਸ਼ਾਮੀ ਵੀ ਬਿਦੈਤੋ ਕਿ ਅੱਜ ਉਹਦਾ ਸੰਸਕਾਰ ਚੱਲ ਰਹੇ ਸਾਰੀ ਦਿੜੀ ਉੱਧਰ ਰਹੇ ਆ 4 ਵਜੇ ਮੋਂਦਰ ਪਰਿਵਾਰ ਚੋਂ ਆਇਆ ਵਾ ਸੋ ਮੇਰੇ ਤੋਂ ਵੀਡੀਓ ਐਡਿਟ ਨਹੀਂ ਹੋਈ ਕਿਉਂਕਿ ਮੂਡ ਵੀ ਨਹੀਂ ਸਹੀ ਟਾਈਮ ਵੀ ਨਹੀਂ ਲੱਗਾ ਸੋ ਜਿਹੜੀ ਉਹ ਵੀਡੀਓ ਆ ਸਾਰਾ ਭਾਗ ਮੈਂ ਤੁਹਾਨੂੰ ਕੱਲ ਨੂੰ ਸ਼ਾਮੀ 6 ਵਜੇ 22 ਜੂਨ ਨੂੰ ਸ਼ਾਮੀ 6 ਵਜੇ ਮੈਂ ਪਾ ਦੂੰਗਾ ਸੋ ਇਸ ਵੀਡੀਓ ਤੋਂ ਜਿਹੜੇ ਵੀਰ ਕਹਿੰਦੇ ਆ ਕਿ ਮੂਹ ਮੱਥਾ ਨਹੀਂ ਹੈਗਾ ਉਹ ਇਸ ਜਿਹੜੇ ਭਾਗ ਪਹਿਲਾ ਪਾਰ ਸੈਕੰਡ ਪਾਰਟ ਦੇਖ ਲਿਓ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਅੱਗੇ ਕੀ ਹੋਇਆ ਜੋ ਆ ਵੀਡੀਓ ਚ ਸਾਡੇ ਕੋਲ ਨਹੀਂ ਰਿਕਾਰਡ ਹੈ ਆ ਫੋਨ ਬੰਦ ਹੋਣ ਦਾ ਕਰਕੇ ਉਹ ਮੈਂ ਤੁਹਾਨੂੰ ਦੱਸ ਦਿੱਤਾ ਵਾ ਕਿ ਉਹ ਸਵੇਰੇ ਤੁਹਾਨੂੰ ਸ਼ਾਮ 6 ਵਜੇ ਆ ਵੀਡੀਓ ਮੈਂ ਅਪਲੋਡ ਕਰ ਦੂੰਗਾ ਪਤਾ ਲੱਗ ਜੂਗਾ ਕਿ ਕੀ ਹੋਇਆ ਕਿ ਨਹੀਂ ਹੋਇਆ ਤੇ ਇੱਕ ਤੁਹਾਨੂੰ ਹੋਰ ਨਿਊਜ਼ ਚੰਗੀ ਵੀ ਇੱਕ ਕੱਲ ਨੂੰ ਮੈਂ ਦਊਂਗਾ ਨਿਊਜ਼ ਕਿਉਂਕਿ ਜਿਹੜਾ ਆਪਾਂ ਭਗਤ ਚੜਵਾਇਆ ਸੀਗਾ ਗੁਜਰਾਤੋਂ ਉਹਦਾ ਪਰਿਵਾਰ ਲੱਭ ਗਿਆ ਉਹ ਆ ਰਿਹਾ 17 ਸਾਲਾਂ ਬਾਅਦ ਪਰਿਵਾਰ ਲੱਭਾ ਉਹ ਕਹਨ ਨੂੰ ਆਉਣਗੇ ਆਪਣੇ ਬੱਚੇ ਨੂੰ ਲੈਣ ਸੋ ਧੰਨਵਾਦ ਆਈ ਸੰਗ ਦਾ ਜੇ ਸੇਵਾ ਵਧੀਆ ਲੱਗੇ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਚਲੋ ਕੱਲ ਨੂੰ ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ ਤੇ ਜਿੱਥੇ ਵੀ ਕਿਸੇ ਤੇ ਪੈਣਾ ਤੱਕਾ ਹੁੰਦਾ ਆ ਜਰੂਰ ਦੱਸਿਓ ਆਪਾਂ ਜਿੰਨੀ ਜੋਗੀ ਹੈਗੀਆਂ ਮਦਦ ਕਰਾਂਗੇ ਰਾਈ ਕੋ ਚਿੱਟਾ ਖਾਨ ਸਾਹਿਬ ਹੈਗੇ ਜੀ ਫਤਵੀ